ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਠੱਠਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਡਾਕਟਰ ਭੋਲੇ ਉਹਨਾਂ ਕੋਲ ਆਪਾਂ ਆਏ ਹਾਂ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਪਸ਼ੂ ਵਿਖਾਉਣੇ ਆ, ਜਿਨ੍ਹਾਂ ਚੋਂ ਇੱਕ ਸੂਈ ਆ ਤੇ ਤਿੰਨ ਗੱਭਣਾਂ ਵਾ। ਸੂਈਆਂ ਦੀ ਆਪਣੇ ਇੱਥੇ ਆ ਕੇ ਦੋ ਟਾਈਮ ਚੁਆਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ। ਬਾਕੀ ਉਧਰੋਂ ਕੁਛ ਗਾਵਾਂ ਵਿਕੀਆਂ ਵਾ, ਹੁਣ ਇਹ ਚੱਲੀਆਂ ਹੋਵੇ ਤੇ ਬਾਕੀ ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹਰਪ੍ਰੀਤ ਜੀ?
ਹੋਰ ਠੀਕ ਠਾਕ ਜੀ?
ਬਹੁਤ ਵਧੀਆ, ਬਹੁਤ ਵਧੀਆ, ਮਹਾਰਾਜ ਕਿਰਪਾ ਗੁਰੂ ਰਾਮਦਾਸ ਜੀ।
ਚਲੋ ਕਿਰਪਾ ਚਾਹੀਦੀ ਜੀ।
ਹਾਂਜੀ ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਡਾਕਟਰ ਭੋਲਾ, ਪਿੰਡ ਠੱਠਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਇੱਕ ਬੰਨੇ ਚੋਗਾਵਾਂ ਤੇ ਇੱਕ ਬੰਨੇ ਰੂਪੋਕੇ। ਇਹਦੀ ਥਾਣੇ ਦੀ ਬੈਕ ਸਾਈਡ ਆਪਣਾ ਪਿੰਡ ਠੱਠਾ ਜੀ। ਤੇ ਮੋਬਾਈਲ ਨੰਬਰ ਅਠਾਨਵੇਂ ਪੰਜ ਚੁਰੰਜਾ ਚੁਰਾਸੀ ਦੋ ਛਿਆਸੀ ਤੇ ਅਠਾਨਵੇਂ ਪੰਜ ਪੰਜਾਹ ਚੁਰਾਸੀ ਦੋ ਸੌ ਨੱਬੇ। ਅੱਜ ਹੈਗੀਆਂ ਚਾਰ ਗਾਈਆਂ, ਅੱਜ ਤਿੰਨ ਬਾਹਰ ਆ, ਲਿਆਂਦੀਆਂ ਨਹੀਂ ਗਈਆਂ।
ਅੱਛਾ, ਤਿੰਨ ਬਾਹਰੋਂ ਆਈਆਂ ਨਹੀਂ ਆ
ਤਿੰਨ ਅਜੇ ਬਾਹਰ ਨੇ, ਖਰੀਦੀਆਂ ਹੋਈਆਂ ਜਿਹੜੀਆਂ ਲਈਆਂ।
ਤੇ ਵਿੱਚੋਂ ਕੁਝ ਵਿਕੀਆਂ ਵੀ ਆ?
ਹਾਂ, ਉਹ ਵੈੜ ਵਿਕੀ ਆ ਜੀ, ਉਹ ਚੱਲੀ ਲੁਧਿਆਣੇ ਆ, ਮੁੱਲਾਪੁਰ ਦਾਖਾ ਲਾ ਕੇ ਚੱਲੀ ਆ ਜੀ।
ਤੇ ਉਹ ਕਿੱਥੇ ਚੱਲ? ਅੱਛਾ, ਲੁਧਿਆਣੇ ਚੱਲੀ ਆ। ਫਿਰ ਤੋਰ ਦੋ ਫਿਰ ਉਹਨੂੰ ਤੇ ਲਦਾਓ ਫਿਰ।
ਗੱਡੀ ਵਾਲੇ ਖਲੋਤੇ ਨੇ, ਲਿਆ ਬੱਚਾ ਫੜ ਕੇ।
ਗੱਡੀ ਆਈ ਆ ਤੇ ਲੱਗੇ ਲੱਦਣ। ਇਹ ਲੁਧਿਆਣੇ ਚੱਲੀ ਹੈਗਾ। ਤੇ ਸ਼ੁਰੂਆਤ ਜਿਹੜੀ ਇੱਧਰ ਆਪਾਂ ਮੱਝ ਤੋਂ ਹੀ ਕਰਨੀ ਆ। ਕਿੰਨ ਕਿੰਨਵਾਂ ਸੂਆ ਸੂਣਾ ਇਹਨੇ?
ਇਹ ਹਰਪ੍ਰੀਤ ਜੀ ਤੀਸਰਾ ਸੂਆ ਸੂਣੀ ਜੀ।
ਅੱਛਾ
ਹਾਂ, ਸਿੰਘ ਸਿੰਘ ਗੋਲ ਆ ਤੇ ਦਿਨ ਦਸ ਲੈਂਦੀ ਜੀ।
ਅੱਛਾ, ਦਸ ਦਿਨ ਲੈਂਦੀ ਆ।
ਹਾਂਜੀ ਹਾਂਜੀ।
ਠੀਕ ਹੈ। ਤੇ ਦੁੱਧ ਕਿੰਨਾ ਕੱਢੀ ਜਾਊਗੀ?
ਦੁੱਧ ਵੀਰਾਂ ਦਾ ਬਾਰਾਂ ਕਿਲੋ ਕੱਢਦੀ ਰਹੀ ਦੂਜੇ ਸੂਏ।
ਅੱਛਾ, ਤੋਰੋ ਦੋ ਫਿਰ ਇੱਕ ਵਾਰੀ।
ਹਾਂ,
ਇਹ ਚਿਹਰਾ ਇਹਦਾ ਦੇਖ ਸਕਦੇ ਜੇ
ਮੈਂ ਅਜੇ ਦਸ ਤੋਂ ਬਾਰਾਂ ਦਿਨ ਲੈਂਦੀ ਆ, ਪਰ ਬਣੂਗੀ ਬਹੁਤ। ਮੈਂ
ਤੇ ਥਣ ਇਹਦੇ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ, ਮਿਲਕ ਵੇਨ ਵੀ ਚੰਗੀ ਲੱਗੀ ਹੈ। ਉਸ ਤਰ੍ਹਾਂ ਸਰੀਰੋਂ ਚੰਗੀ ਆ, ਚਲੋ ਰਾਜੀ ਆ।
ਰਾਜੀ ਪਲੀ ਆ ਹਰਪ੍ਰੀਤ ਜੀ, ਕਿਸੇ ਬੰਨੇ ਖੁੰਝੀ ਨਹੀਂ ਮੱਝ।
ਹਾਂਜੀ,
ਹਾਂ, ਸਾਫ ਸੁਥਰੀ ਆ ਮੈਂ।
ਤੇ ਇਹਦਾ ਫਿਰ ਮੁੱਲ?
ਮੁੱਲ ਤਾਂ ਹਰਪ੍ਰੀਤ ਜੀ ਭਾਵੇਂ ਪਚਾਸੀ ਕਰ ਲਈਏ ਤੇ ਭਾਵੇਂ ਨੱਬੇ ਕਰ ਲਈਏ, ਪਝੱਤਰ ਹਜ਼ਾਰ ਚ ਮਾਨਤਾਨ ਕਰ ਦਾਂਗੇ ਵੀਰ, ਪਝੱਤਰ ਹਜ਼ਾਰ ਚ
ਹਾਂਜੀ, ਕਿੰਨੇ ਚ? ਅੱਛਾ, ਪਝੱਤਰ ਹਜ਼ਾਰ ਚ ਮਾਨਤਾਨ ਮੌਕੇ ਤੇ ਹੋ ਜੇ।
ਮਾਨਤਾਨ ਕਰ ਦਾਂਗੇ, ਕੋਈ ਗੱਲ ਨਹੀਂ।
ਅੱਛਾ, ਠੀਕ ਹੈ, ਕੋਈ ਫੋਨ ਲਾਊਗਾ ਤੇ ਹੋ ਜਾਊਗਾ।
ਹਾਂ, ਬਾਕੀ ਮੈਂ ਸਾਰੀ ਸਾਫ ਸੁਥਰੀ ਆ, ਇੱਕ ਰੰਗ ਕਾਲੀ ਆ, ਕਦੇ ਇੱਕ ਵਾਲ ਨਹੀਂ ਚਿੱਟਾ ਵੇਖੋ।
ਠੀਕ ਹੈ ਜੀ।
ਹਾਂ, ਪਿਓਰ ਮੋਹਰਾ ਦੇ ਵਿੱਚ ਆ, ਪਤਲੀ ਚਮੜੀ ਦੀ ਵੇ।
ਤੇ ਹੁਣ ਆ ਜਿਹੜੀ ਗਾਂ ਆ, ਇਹ ਵੀ ਸੂਈ ਸਵਾਈ ਆ।
ਹਾਂਜੀ,
ਥਣ ਇਹਦੇ ਵੀ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ। ਆ ਦੇਖ ਸਕਦੇ, ਠੰਡੀ ਧੀਰੀ ਆ ਜਿਹੜੀ।
ਇਸ ਤਰ੍ਹਾਂ ਹੀ ਬਹਿ ਜਾਓ।
ਤੁਹਾਨੂੰ ਮੈਂ
ਤੇ ਉਤਰਾ ਇਹ ਵੀ ਸਰੀਰੋਂ ਥੋੜੀ ਕੁ ਲਿੱਸੀ ਆ, ਸਾਂਭੀ ਘੱਟ ਗਈ ਆ।
ਮਗਰ ਵੱਛੀ ਬਹੁਤ ਪਿਆਰੀ ਆ।
ਤੇ ਮਗਰ ਵੱਛੀ ਬੜੀ ਪਿਆਰੀ ਆ, ਚੰਗੇ ਟੀਕੇ ਦੀ ਵੱਛੀ ਆ ਜਿਹੜੀ ਇਹਦੇ ਮਗਰ।
ਹਾਂਜੀ, ਵੱਛੀ ਵੇਖੋ, ਐਂ ਦੀ ਦਿਖਾਓ, ਬਹੁਤ ਸੋਹਣੀ ਵੱਛੀ।
ਆਹ ਦੇਖ ਸਕਦੇ ਜੇ, ਟੀਕਾ ਕਿਸੇ ਵੀਰ ਨੇ ਚੰਗਾ ਭਰਾਇਆ ਵਾ।
ਏ ਬੀ ਐਸ ਦਾ ਸਨੋਮੈਨ ਦਾ ਹੱਥ ਹੁੰਦੇ ਵੀਰ।
ਏ ਬੀ ਐਸ ਤੇ ਸਨੋਮੈਨ ਦੀ ਵੱਛੀ ਆ ਜਿਹੜੀ ਕਹਿੰਦੇ। ਅੱਜ ਲੈ ਅੱਜ। ਬਾਕੀ ਪਸ਼ੂ ਕਈ ਵਾਰੀ ਚੰਗਾ ਹੁੰਦਾ ਵਾ ਤੇ ਸਾਂਭ ਘੱਟ ਕੀਤੀ ਜਾਂਦੀ। ਤੇ ਬਾਕੀ ਇਹ ਵੀ ਚਲੋ ਵੱਛੀ ਵੀ ਜ਼ਿਆਦਾ ਤਗੜੀ ਆ ਗਾਂ ਦੇ ਹਿਸਾਬ ਨਾਲ।
ਦੁੱਧ ਹਰਪ੍ਰੀਤ ਜੀ ਮੌਕਾ ਦਸ ਗਿਆਰਾਂ ਲੀਟਰ ਦੇ ਵਿੱਚ ਜੀ।
ਅੱਛਾ, ਕਿੰਨੇ ਦਿਨ ਦੀ ਸੂਈ ਆ?
ਹਾਂ, ਇਹ ਸੂਈ ਨੂੰ ਅੱਜ ਦਸ ਕੁ ਦਿਨ ਹੋ ਗਏ ਵੀਰ ਜੀ।
ਅੱਛਾ,
ਠੰਡੀ ਬੜੀ ਜੀ,
ਹਾਂ, ਪਰਸੋਂ ਦੀ ਆਈ, ਬਾਕੀ ਠੰਡੀ ਧੀਰੀ, ਕੋਈ ਵੰਗਾ ਨਹੀਂ ਜੀ।
ਕੋਈ ਵੰਗਾ ਨਹੀਂ।
ਠੀਕ ਆ।
ਹਾਂਜੀ,
ਤੇ ਇਹ ਕਿੰਨਾ ਕੁ ਦੁੱਧ ਕਰੀ ਜਾਊਗੀ?
ਦੁੱਧ ਤਾਂ ਵੀਰ ਆਂਦਾ ਸੋਲਾਂ ਸਤਾਰਾਂ ਕਿਲੋ ਭਰਦੀ ਰਹੀ।
ਤੇ ਮੁੱਲ ਇਹਦਾ?
ਮੁੱਲ ਹਰਪ੍ਰੀਤ ਜੀ ਪੰਤਾਲੀ ਹਜ਼ਾਰ ਚ ਮਾਨਤਾਨ।
ਅੱਛਾ, ਪੰਤਾਲੀ ਚ ਮਾਨਤਾਨ।
ਹਾਂਜੀ, ਪੰਤਾਲੀ ਹਜ਼ਾਰ ਚ ਮਾਨਤਾਨ।
ਠੀਕ ਹੈ ਜੀ।
ਵੱਛੀ ਬਹੁਤ ਪਿਆਰੀ ਮਗਰ ਤੇ।
ਤੇ ਹੁਣ ਆ ਜਿਹੜੀ ਗਾਂ ਆ ਗਈ ਸਾਹੀਵਾਲ ਕ੍ਰੋਸ ਚ, ਥਣ ਇਹਦੇ ਵੀ ਦੇਖ ਸਕਦੇ ਜੇ ਲਾਗੇ ਤੋਂ,
ਹਾਂਜੀ, ਬੈਠੋ ਇਸ ਤਰ੍ਹਾਂ, ਇਸ ਤਰ੍ਹਾਂ ਬਹੁ।
ਇੱਧਰ ਰੱਖੋ,
ਠੰਡੀ ਧੀਰੀ ਆ ਜਿਹੜੀ, ਘਰ ਚੋਂ ਨੂੰ ਚੰਗੀ ਆ।
ਆਹ ਵੇਖੋ, ਭਾਵੇਂ ਦੋਨੋਂ ਸਾਈਡਾਂ ਤੇ ਬਹਿ ਜਾਓ।
ਇਹਦਾ ਤਾਂ ਠੰਡੀ ਦੇ ਮੁੱਲ ਜੀ।
ਠੀਕ ਹੈ। ਤੇ ਬਾਕੀ ਮੱਝਾਂ ਦੇ ਮੁਕਾਬਲੇ ਦੁੱਧ ਹੁੰਦਾ ਇਹਨਾਂ ਗਾਵਾਂ ਦਾ।
ਤੀਸਰਾ ਸੂਆ ਸੂਣੀ ਹਰਪ੍ਰੀਤ ਜੀ, ਇਹ ਦਿਨ ਲੈਂਦੀ ਹੈ ਹਫਤਾ ਇੱਕ।
ਅੱਛਾ, ਕਿੰਨਾ ਕੁ ਦੁੱਧ ਕੱਢ ਦੂਗੀ?
ਦੁੱਧ ਚੌਦਾਂ ਪੰਦਰਾਂ ਕਿਲੋ ਭਰੂਗੀ ਹਰਪ੍ਰੀਤ ਜੀ। ਐਵੇਂ ਆਪਾਂ ਕਹਿ ਦਈਏ ਪੰਜੀ ਕਿਲੋ ਭਰ ਦੂ ਜਾਂ ਬਾਈ ਕਿਲੋ ਭਰ ਦੂ, ਉਹ ਝੂਠ ਕਾਹਦੀ ਮਾਰਨਾ, ਜਿੰਨਾ ਹੁੰਦਾ ਓਨਾ ਹੀ।
ਤੋਰ। ਅੱਛਾ, ਤੋਰ ਦੋ ਫਿਰ।
ਬਾਕੀ ਇਹ ਵੀ ਹੈਲੋ ਐਚ ਐਫ ਹੀ ਆ, ਜਿਹੜੀ ਮਰਜ਼ੀ ਬਹਿ ਜਾਓ।
ਠੀਕ ਹੈ, ਠੰਡੀ ਸੀਲ ਪੂਰੀ ਆ ਜਿਹੜੀ।
ਹਾਂਜੀ ਹਾਂਜੀ।
ਆ ਜਾ ਲੈ।
ਫਿਰ ਇੱਥੇ ਬਹਿ ਜਾਓ,
ਠੀਕ ਹੈ, ਇਸ ਤਰ੍ਹਾਂ ਰੱਸੀ ਛੱਡ ਕੇ ਤੇ ਭਾਵੇਂ ਥੱਲੇ ਬਹਿ ਜਾ। ਲੈ ਜਾ।
ਇੰਨੀ ਠੰਡੀ ਆ।
ਬਾਕੀ ਜ਼ਿਆਦਾ ਪਤਾ ਹੋ ਗਿਆ।
ਤੇ ਇਹਦਾ ਵੀਰ ਜੀ ਫਿਰ ਮੁੱਲ ਕਿੰਨਾ ਜੇ?
ਹਰਪ੍ਰੀਤ ਜੀ, ਮੁੱਲ ਇਹਦਾ ਨਿੱਕਾ ਜਿਹਾ ਹੀ, ਪੈਂਤੀ ਹਜ਼ਾਰ ਚ ਮਾਨਤਾਨ, ਪੈਂਤੀ ਹਜ਼ਾਰ ਚ ਮਾਨਤਾਨ।
ਕਿੰਨਾ ਕੁ? ਅੱਛਾ, ਪੈਂਤੀ ਚ ਮਾਨਤਾ ਨੇ ਇਹਦਾ। ਠੀਕ ਹੈ ਜੀ,
ਇਹ ਠੰਡੀ ਦਾ ਹੀ ਮੁੱਲ ਜੀ।
ਦੱਸ ਦਿੰਦੇ ਇਹਦਾ ਠੰਡੀ ਦਾ ਹੀ ਮੁੱਲ ਆ।
ਠੀਕ ਹੈ।
ਹਾਂ,
ਜਿੱਦਾਂ ਮਰਜ਼ੀ ਬਹਿ ਜਾਓ ਜੇਂਸ ਨਹੀਂ।
ਇਹ ਮੱਝ ਹੀ ਆ ਤੇ
ਤੇ ਆਹ ਜਿਹੜੀ ਗਾਂ ਜੇ?
ਇਹ ਹਰਪ੍ਰੀਤ ਜੀ ਵੀਹ ਬਾਈ ਦਿਨ ਲੈਂਦੀ ਆ ਸੂਣ ਚ।
ਅੱਛਾ,
ਹਾਂ, ਵੀ ਚੱਡਾ ਭਰਦੀ ਆਉਂਦੀ ਹੁਣ ਕਰਮਾਂ ਵਾਲੀ, ਵੀਹ ਕਿਲੋ ਦੁੱਧ ਕੱਢਦੀ ਜੇ।
ਠੀਕ ਆ।
ਹਾਂਜੀ,
ਤੇ ਤੋਰ ਦੋ ਫਿਰ ਇਹਨਾਂ ਨੂੰ।
ਇਹ ਵੀ ਠੰਡੀ, ਮਾਲ ਲਈਦਾ ਹੀ ਠੰਡਾ ਜਿਹੜਾ।
ਮਾਲ ਸਾਰਾ ਸਾਫ ਸੁਥਰਾ ਤੇ ਠੰਡਾ, ਜਿਸ ਤਰ੍ਹਾਂ ਮਰਜ਼ੀ, ਕੋਈ ਵੰਗਿਆ ਨਹੀਂ, ਕੋਈ ਵੰਗਾ ਨਹੀਂ ਗਾਂ ਲਈ ਜੀ।
ਠੀਕ ਹੈ।
ਇੱਕ ਤਾਂ ਤੱਕ ਨਹੀਂ ਸਿੱਧੇ ਨਾ ਕਰ ਮੁੰਡਾ
ਬਾਕੀ ਉਤਰਾ ਇਹ ਆ ਵੀ ਚਲੋ ਰੰਗ ਰੂਪ ਦੀ ਚੰਗੀ ਆ, ਥੋੜਾ ਝੱਬੂ ਤੋਂ ਤੁਰਨ ਦਾ ਕਰਦੀ ਹੈ। ਕੋਈ ਨਹੀਂ, ਲੈ ਜਾਓ ਵੀਰ ਜੀ।
ਆ ਵੀ ਨਹੀਂ ਲਾ ਦੇਣਾ ਇਹਨੂੰ। ਖਾਂਸੂ ਨੂੰ ਖਾ ਦੋ ਵੀਰਾਂ ਨੂੰ। ਹਾਂ ਵੇਖੋ
ਹਾਂ, ਦੇਖ ਸਕਦੇ ਜੀ। ਠੀਕ ਹੈ।
ਭਰਦੀ ਆਉਂਦੀ ਹੁਣ।
ਤੇ ਇਹਦਾ ਮੁੱਲ ਫਿਰ?
ਹਰਪ੍ਰੀਤ ਜੀ, ਇਹ ਵੀ ਪੈਂਤੀ ਚ ਮਾਨਤਾ।
ਅੱਛਾ, ਇਹਦਾ ਪੈਂਤੀ ਚ ਮਾਨਤਾਨ।
ਹਾਂ, ਗਾਂ ਆਹ ਲੈ ਲੈ ਤੇ ਭਾਵੇਂ ਕੋਈ ਆਹ ਲੈ ਲੈ, ਪੈਂਤੀ ਪੈਂਤੀ ਹਜ਼ਾਰ ਦੀਆਂ।
ਠੀਕ ਆ। ਪੈਂਤੀ ਪੈਂਤੀ ਹਜ਼ਾਰ ਦੇ ਹਿਸਾਬ ਨਾਲ।
ਪਰ ਇਹ ਗਾਂ ਮੁੜ ਕੇ ਜਿਹੜੀ ਹੈ ਨਾ, ਦਸ ਪੰਦਰਾਂ ਦਿਨ ਵੀਰ ਕਿਸੇ ਨੇ ਸਾਂਭ ਲਈ ਤੇ ਗਾਂ ਇਹ ਪਚਵੰਜਾ ਸੱਠ ਹਜ਼ਾਰ ਦੀ ਹੈ।
ਠੀਕ ਹੈ। ਹਾਂਜੀ ਹਾਂਜੀ। ਠੀਕ ਆ ਜੀ।
ਤੀਸਰਾ ਸੂਆ ਸੂਣੀ ਜੇ।
ਠੀਕ ਆ।
ਹਾਂਜੀ, ਵੀਹ ਕਿਲੋ ਦੁੱਧ ਭਰਦੀ ਜੇ।
ਠੀਕ ਆ।
ਅੱਖੀ ਡਿੱਠੀ ਇੱਕ ਚੀਜ਼ ਵੇਖੀ ਹੋਈ ਹੈ।
ਬਾਕੀ ਆਪਣੀ ਤਸੱਲੀ ਕਰੋ, ਆਪਣੇ ਵੇਖ ਚਾਖ ਕੇ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।
ਹਾਂਜੀ ਹਾਂਜੀ, ਆਹ ਵੇਖੋ, ਲਓ ਜੀ।
ਠੀਕ ਹੈ।